ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਝਾਲ ਵਾਲੇ ਕੋਠੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਪੇਂਟਰ ਦਾ ਕੰਮ ਕਰਦਾ, ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਰਜਿੰਦਰ ਸਿੰਘ ਜੀ ਰਾਜਾ।
ਪਿੰਡ?
ਭਗਤਪੁਰਾ ਮੌੜ।
ਜ਼ਿਲ੍ਹਾ?
ਬਰਨਾਲਾ।
ਹਾਂਜੀ ਬਾਈ, ਟਰਾਲੀ ਦੱਸੋ ਜੀ, ਆਪਾਂ ਕਿੰਨੇ ਪੈਸੇ ਲੈਣੇ ਰੰਗ ਕਰਨ ਦੇ?
ਬਾਈ ਵਧੀਆ ਕੰਪਨੀ ਦਾ ਰੰਗ ਲਾ ਕੇ ਦਸ ਹਜ਼ਾਰ ਰੁਪਏ ਲੈਂਦੇ ਜੀ, ਐਸੇ ਲੋਟ ਜਾਲੀ ਪੱਪਾ ਸਾਰਾ।
ਅੱਛਾ, ਜਾਲੀ ਜੱਪੇ ਦਾ ਸਾਰੇ ਕਾਹੇ ਦਾ।
ਹੂੰ ਗਿਆਰਾਂ ਛੇ ਬੱਚ- ਹਾਂ, ਕਲਰ ਕਾਲਾ।
ਤੇ ਕਲਰ ਅੰਦਰ ਅੰਦਰ ਕਲਰ ਕੀ ਕਲਰ ਕੀਤਾ ਵੀਰੇ? ਕਾਲਾ, ਸਾਰੇ ਪਾਸੇ ਕਾਲਾ?
ਸਾਰੇ ਕਾਲੇ ਕਾਲਾ।
ਠੀਕ ਆ, ਇਸ ਤਰ੍ਹਾਂ ਦਸ ਹਜ਼ਾਰ ਰੁਪਿਆ।
ਹੂੰ।
ਠੀਕ ਹੈ ਜੀ, ਬਾਕੀ ਲਿਖਾਈ ਲਿਖੂਈ ਕਰਕੇ ਦੋਗੇ?
ਸਾਰਾ ਕੁਛ ਓਕੇ ਕਰਕੇ ਦੇਵਾਂਗੇ।
ਠੀਕ ਆ। ਲਓ ਭਰਾ, ਬਾਈ ਰੰਗ ਕਰਦਾ। ਠੀਕ ਹੈ ਜੀ, ਬਾਈ ਦਾ ਨੰਬਰ ਲਿਖਾਂਗੇ ਟਾਈਟਲ 'ਚ। ਸਾਈਡਾਂ ਚੈੱਕ ਕਰ ਸਕਦੇ ਹੋ ਭਰਾ, ਥੋੜਾ ਜਿਹਾ ਹਨੇਰਾ ਹੋ ਗਿਆ, ਠੀਕ ਹੈ ਜੀ, ਇਸ ਕਰਕੇ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.